Khanna ਤੋਂ ਸ਼ੁਰੂਆਤ ਕਰਨ ਪਹੁੰਚੇ ਸਨ ਸ਼ਹੀਦ ਭਗਤ ਸਿੰਘ ਹਰਿਆਵਲ ਲਹਿਰ ਦੀ। ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ।
ਕੋਈ ਕਮੀ ਆ ਉਹ ਅਸੀਂ ਦੂਰ ਕਰਾਂਗੇ।
ਇੱਕ ਜਿਹੜਾ ਠੇਕੇਦਾਰ ਹੈ, ਉਹ ਜੋ ਤੁਹਾਡੀ ਸਰਕਾ- ਸਰਕਾਰ ਵੀ ਆਊਗੀ, ਵੀਹ ਰੁਪਏ ਲਵਾਂਗੇ ਤੇ ਉਹ ਸੌ ਰੁਪਏ ਪਰਚੀ ਲੈ ਰਿਹਾ ਤੇ ਕੋਈ ਵੀ ਬੋਰਡ ਨਹੀਂ ਉਹਨੇ ਲਾਇਆ ਹੋਇਆ।
ਸਾਨੂੰ ਤਾਂ ਕੋਈ ਇਸ ਤਰ੍ਹਾਂ ਦੀ ਕੰਪਲੇਂਟ ਮਿਲੀ ਨਹੀਂ।
ਠੇਕੇਦਾਰ ਪਰ ਰੇੜੀ ਤੇ ਪਰ ਦੁਕਾਨਦਾਰ ਤੋਂ ਸੌ ਰੁਪਏ ਲੈ ਰਿਹਾ, ਉਹ ਰਲੀ ਮਿਲੀ ਸਰਕਾਰ ਚਲਾ ਰਿਹਾ। ਦੋ ਛਾਬੇ ਫਾਲਤੂ ਦੁਕਾਨਦਾਰ ਨੂੰ ਲਵਾ ਕੇ ਉਹਨਾਂ ਤੋਂ ਇੱਕ ਸੌ ਵੀਹ ਰੁਪਏ ਲੈ ਲੈਂਦਾ। ਪਿਛਲੇ ਹਫਤੇ ਸੈਕਟਰੀ ਸਾਹਿਬ ਨੇ ਮੌਕੇ ਤੇ ਇਹ ਚੀਜ਼ਾਂ ਨੋਟ ਕੀਤੀਆਂ ਔਰ ਦੁਕਾਨ
ਇੱਕ ਸਾਰੇ ਆਹ ਜਿੰਨੀਆਂ ਦੁਕਾਨਾਂ ਨੇ ਬਾਹਰ ਐਡੇ ਐਡੇ ਸ਼ੈੱਡ ਲਾ ਕੇ ਬਾਹਰ ਨਜਾਇਜ਼ ਕਬਜ਼ੇ ਕੀਤੇ ਹੋਏ।
ਦੇਖੋ, ਗੱਲ ਇਹ ਹੈ, ਗਰੀਬ ਮਜ਼ਦੂਰ ਜਿਹੜੇ ਹੈਗੇ ਉਹ ਆਪਣਾ ਢਿੱਡ ਪਾਲਦੇ ਨੇ। ਜੇ ਮਾੜੀ ਮੋਟੀ ਕਿਤੇ ਉਹਨਾਂ ਨੇ ਇੱਧਰ ਉੱਧਰ ਲਾ ਲਈ ਨਾ, ਕੋਈ ਉਹਦੇ ਨਾਲ ਫਰਕ ਨਹੀਂ ਪੈਂਦਾ। ਬਾਕੀ ਇਨ ਜਨਰਲ ਕਿਸੇ ਨੂੰ ਕੋਈ ਮੇਰੀ
ਦੁਕਾਨਦਾਰ ਨੇ ਜਿਹੜੇ।
ਇਹ ਗੱਲ ਆ ਰਹੀ ਹੈ ਵੀ ਮੰਡੀ ਦੇ ਵਿੱਚ ਨਜਾਇਜ਼ ਕਬਜ਼ੇ ਆ ਜਿਹੜੇ ਬਹੁਤ ਜ਼ਿਆਦਾ ਹੋ ਚੁੱਕੇ ਨੇ, ਲੋਕਾਂ ਨੂੰ ਪੈਦਲ ਚੱਲਣਾ ਵੀ ਮੁਸ਼ਕਿਲ ਹੋ ਗਿਆ, ਕਿਉਂਕਿ ਜਿਹੜੇ ਉੱਥੇ ਬੂਥ ਬਣੇ ਹੋਏ ਨੇ ਜਾਂ ਐਸਸੀਓ ਬਣੇ ਹੋਏ ਨੇ, ਉਹਨਾਂ ਦਾ ਜਿਹੜੇ ਬਰਾਂਡੇ ਨੇ, ਬਰਾਂਡਿਆਂ ਦੇ ਕਬਜ਼ੇ ਤਾਂ ਹੈਗੇ ਹੈਗੇ ਨੇ, ਬੂਥਾਂ ਦੇ ਬਾਹਰ ਵੀਹ ਵੀਹ ਫੁੱਟ ਤੋਂ ਲੈ ਕੇ ਪੰਦਰਾਂ ਤੋਂ ਵੀਹ ਫੁੱਟ ਲੈ ਕੇ
ਬੇਨਤੀ
ਜਿਹੜੇ ਇੱਥੇ ਜਿੰਨੇ ਆੜ੍ਹਤੀਆਂ ਲਾਇਸੈਂਸ ਦਿੱਤੇ ਨੇ, ਉਸ ਤੋਂ ਤਿੱਗਣੇ ਕਬਜ਼ੇ ਕਰੀ ਬੈਠੇ ਨੇ,
ਸ਼ੈੱਡ ਬਣਾਏ ਗਏ ਨੇ।
ਬਈ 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 ਇਹ ਇਹ ਆਪਾਂ ਵੇਗ ਗੱਲਾਂ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਜਿਹੜੀ ਆ ਮੀਡੀਆ ਦੀ ਹਾਈਪ ਬਣਾਉਣ ਵਾਸਤੇ ਗੱਲਾਂ ਪੈਦਾ ਕਰਨ ਦਾ ਕੋਈ ਫਾਇਦਾ ਨਹੀਂ।
ਨਜਾਇਜ਼ ਚੱਲ ਰਿਹਾ। ਇਹ ਇਸ ਸੰਬੰਧੀ ਤੁਸੀਂ ਜਾਂਚ ਕੀਤੀ ਹੈ?
ਮੈਨੂੰ ਸਪੈਸੀਫਾਈ ਕਰੋ ਵੀ।
ਇੱਥੇ ਰੋਜ਼ ਦੀਆਂ ਗੱਲਾਂ ਨੇ ਸਰ।
ਨਹੀਂ ਨਹੀਂ, ਰੋਜ਼ ਦੀਆਂ ਗੱਲਾਂ ਨਹੀਂ, ਤੁਸੀਂ ਮੈਨੂੰ ਸਪੈਸੀ
ਮਾਤਰਾ ਦੇ ਵਿੱਚ ਚੋਰੀ ਹੋ ਰਹੀ ਹੈ। ਇਹੀ ਨਹੀਂ, ਰਾਤ ਨੂੰ ਜਿਹੜੀਆਂ ਗੱਡੀਆਂ ਉਤਰਦੀਆਂ ਨੇ, ਕਿਉਂਕਿ ਕੰਡਾ ਇੱਥੇ ਹੈ ਨਹੀਂਗਾ, ਕੰਡਾ ਇੱਥੇ ਨਾ ਹੋਣ ਦੇ ਕਾਰਨ ਵੇਟ ਹੁੰਦਾ ਨਹੀਂਗਾ। ਵੇਟ ਦੇ ਮੁਤਾਬਕ ਇਹਨਾਂ ਨੇ ਉਹਨਾਂ ਤੋਂ ਮੰਡੀ ਫੀਸ ਲੈਣੀ ਆ। ਹੁਣ ਨਗ ਦੇ ਹਿਸਾਬ ਨਾਲ ਲੈ ਲੈਂਦੇ ਨੇ ਵੀ ਇੱਕ ਨਗ,
ਕਾਰਨ ਚੂਨਾ ਲੱਗ ਲੱਗ ਰਿਹਾ ਉਸ ਸੰਬੰਧੀ ਤੁਸੀਂ।
ਬਈ ਹੁਣ ਮੈਂ ਤੁਸੀਂ ਉਹੀ ਗੱਲਾਂ, ਤੁਸੀਂ ਲਿਵਿੰਗ ਇੰਡੀਆ ਵਾਲੇ ਤੇ ਪੀਟੀਸੀ ਵਾਲੇ ਇਹੀ ਕੰਮ ਤੇ ਹੋ।
ਉਹੀ ਹੈ। ਨਹੀਂ।
ਤੁਸੀਂ ਪੋਜ਼ਿਟਿਵ ਗੱਲ ਕਰੋ, ਜਿੱਥੇ ਕੋਈ ਕੰਪਲੇਂਟ ਆ ਤਾਂ ਉਹ ਅਸੀਂ ਤਾਂ ਮੈਂ ਤਾਂ ਕਹਿ ਰਿਹਾ ਉਹਨੂੰ ਹੱਲ ਕਰ।
ਕਿਉਂਕਿ ਮੇਰੀ ਸ਼ਿਕਾਇਤ ਡੀਐਮਓ ਕੋਲ ਚੱਲ ਰਹੀ ਹੈ ਔਰ ਡੀਐਮਓ ਜਾਂਚ ਅਫੀਸਰ ਹੈ। ਮੈਂ ਡੀਐਮਓ ਨੂੰ ਜਿਹੜੀ ਵੀ ਗੱਲ ਕਰੂੰਗਾ, ਮੈਂ ਡੀਐਮਓ ਦੇ ਨਾਲ ਕਰੂੰਗਾ, ਮੈਨੂੰ ਤੁਹਾਡੇ ਨਾਲ ਮੈਨੂੰ ਕੋਈ ਸਰੋਕਾਰ ਨਹੀਂਗਾ। ਮੇਰੀ ਸ਼ਿਕਾਇਤ ਹੈ, ਉਹ ਸ਼ਿਕਾਇਤ ਤੇ ਕਾਰਵਾਈ ਕਰਨਾ ਡੀਐਮਓ ਦਾ ਕੰਮ ਹੈ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
Khanna ਦੀ ਸਬਜ਼ੀ ਮੰਡੀ 'ਚ ਲੱਗ ਰਿਹਾ ਹੈ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਸਰਕਾਰ ਨੂੰ ਮੰਡੀ ਬੋਰਡ ਦੀ ਫੀਸ 'ਚ ਲੱਖਾਂ ਰੁਪਏ ਦਾ ਚੂਨਾ। ਦੂਜੇ ਪਾਸੇ ਸਬਜ਼ੀ ਮੰਡੀ ਦਾ ਠੇਕੇਦਾਰ ਵੀ ਇੱਕ ਇੱਕ ਰੇਹੜੀ ਫੜੀ ਦੁਕਾਨਦਾਰ ਤੋਂ ਲੈ ਰਿਹਾ ਸੌ ਰੁਪਇਆ ਅਤੇ ਸਬਜ਼ੀ ਮੰਡੀ 'ਚ ਨਜਾਇਜ਼ ਕਬਜ਼ਿਆਂ ਦਾ ਮਾਮਲਾ ਉਠਾਇਆ ਗਿਆ ਅਤੇ ਠੇਕੇਦਾਰ ਖਿਲਾਫ ਪਹਿਲਾਂ ਵੀ ਧਰਨਾ ਪ੍ਰਦਰਸ਼ਨ ਵੀ ਹੁੰਦੇ ਹੋਏ, ਜੋ ਮੀਡੀਆ ਦੀਆਂ ਸੁਰਖੀਆਂ ਬਣੇ, ਪਰੰਤੂ ਇਹ ਸਿਲਸਿਲਾ ਲਗਾਤਾਰ ਜਾਰੀ। ਇਸ ਸੰਬੰਧੀ ਸਰਕਾਰ ਨੂੰ ਸ਼ਿਕਾਇਤਾਂ ਵੀ ਕੀਤੀਆਂ ਗਈਆਂ। ਉਹਨਾਂ ਸ਼ਿਕਾਇਤਾਂ ਸੰਬੰਧੀ ਕੀ ਬੋਲੇ ਚੇਅਰਮੈਨ ਹਰਚੰਦ ਸਿੰਘ ਬਰਸਟ, ਕਿਹਾ ਕਿ ਉਹਨਾਂ ਕੋਲ ਤਾਂ ਕੋਈ ਸ਼ਿਕਾਇਤ ਹੀ ਨਹੀਂ ਆਈ, ਤੁਸੀਂ ਆਪ ਹੀ ਸੁਣ ਲਓ। ਦੱਸ ਦਈਏ ਕਿ Khanna ਤੋਂ ਸ਼ੁਰੂਆਤ ਕਰਨ ਪਹੁੰਚੇ ਸਨ ਸ਼ਹੀਦ ਭਗਤ ਸਿੰਘ ਹਰਿਆਵਲ ਲਹਿਰ ਦੀ। ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਕਿਹਾ ਕਿ ਇੱਕੀ ਸੌ ਬੂਟਾ ਲਾ ਰਹੇ ਹਾਂ ਪੂਰੇ ਪੰਜਾਬ 'ਚ, ਹਰ ਮਾਰਕੀਟ 'ਚ ਪੰਜ ਸੌ ਪੰਜ ਸੌ ਬੂਟਾ ਘੱਟੋ ਘੱਟ ਲਾਇਆ ਜਾਵੇ।
ਤੁਸੀਂ ਸ਼ਿਕਾਇਤ ਕੀਤੀ ਸੀਗੀ ਵੀ ਨਜਾਇਜ਼ ਕਬਜ਼ੇ ਹੋਏ ਨੇ, ਜਿਹੜਾ ਆੜ੍ਹਤੀਆਂ ਦੇ ਜਿਹੜੇ ਨਜਾਇਜ਼ ਹੋ ਰਿਹਾ, ਨਜਾਇਜ਼ ਕਬਜ਼ੇ ਕੀਤੇ ਜਾ ਰਹੇ ਨੇ ਔਰ ਸਬਜ਼ੀ ਜਿਹੜੀ ਰਾਤ ਨੂੰ ਟਰੱਕ ਉਤਰਦੇ ਨੇ ਤੇ ਸਰਕਾਰ ਦੇ ਜਿਹੜੇ ਜਿਹੜੀ ਮਾਰਕੀਟ ਕਮੇਟੀ ਦੀ ਚੋਰੀ ਹੋ ਰਹੀ ਹੈ, ਫੀਸ ਚੋਰੀ ਹੋ ਰਹੀ ਹੈ, ਇਸ ਸੰਬੰਧੀ ਕੀ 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 ਮੁੱਦਾ ਸੀ, ਕਿਹੜੀ ਕਿਹੜੀ ਕਿਸ ਕਿਸ ਬਾਰੇ ਕੰਪਲੇਂਟ ਕੀਤੀ ਤੁਸੀਂ?
ਪਹਿਲਾਂ ਤਾਂ ਮੈਂ ਸੱਤੂ ਜੀ ਤੁਹਾਡਾ ਧੰਨਵਾਦ ਕਰੂੰਗਾ ਵੀ ਤੁਸੀਂ ਵੀ ਅੱਜ ਮੇਰੇ ਮੇਰੀ ਆਵਾਜ਼ ਪਬਲਿਕ ਤੱਕ ਪਹੁੰਚਾਉਣ ਲੱਗੇ ਹੋ, ਕਿਉਂਕਿ ਇਹ ਪਹਿਲਾਂ ਵੀ ਮੀਡੀਆ ਦੇ ਵਿੱਚ ਬਾਰ-ਬਾਰ ਇਹ ਗੱਲ ਆ ਰਹੀ ਹੈ ਵੀ ਮੰਡੀ ਦੇ ਵਿੱਚ ਨਜਾਇਜ਼ ਕਬਜ਼ੇ ਆ ਜਿਹੜੇ ਬਹੁਤ ਜ਼ਿਆਦਾ ਹੋ ਚੁੱਕੇ ਨੇ, ਲੋਕਾਂ ਨੂੰ ਪੈਦਲ ਚੱਲਣਾ ਵੀ ਮੁਸ਼ਕਿਲ ਹੋ ਗਿਆ, ਕਿਉਂਕਿ ਜਿਹੜੇ ਉੱਥੇ ਬੂਥ ਬਣੇ ਹੋਏ ਨੇ ਜਾਂ ਐਸਸੀਓ ਬਣੇ ਹੋਏ ਨੇ, ਉਹਨਾਂ ਦਾ ਜਿਹੜੇ ਬਰਾਂਡੇ ਨੇ, ਬਰਾਂਡਿਆਂ ਦੇ ਕਬਜ਼ੇ ਤਾਂ ਹੈਗੇ ਹੈਗੇ ਨੇ, ਬੂਥਾਂ ਦੇ ਬਾਹਰ ਵੀਹ ਵੀਹ ਫੁੱਟ ਤੋਂ ਲੈ ਕੇ ਪੰਦਰਾਂ ਤੋਂ ਵੀਹ ਫੁੱਟ ਲੈ ਕੇ ਸ਼ੈੱਡ ਬਣਾਏ ਗਏ ਨੇ। ਉਹ ਸ਼ੈੱਡਾਂ ਦੇ ਵਿੱਚ ਵੀ ਮਾਲ ਲਗਾ ਕੇ ਬੈਠੇ ਨੇ ਵੀ ਆਮ ਪਬਲਿਕ ਨੂੰ ਚੱਲਣਾ ਮੁਸ਼ਕਿਲ ਹੋ ਰਿਹਾ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਮੈਂ ਸ਼ਿਕਾਇਤ ਸੀਐਮ ਦੇ ਨਾਲ ਡੀਐਮਓ ਨੂੰ ਕੀਤੀ ਸੀਗੀ, ਡਿਸਟ੍ਰਿਕਟ ਜ਼ਿਲ੍ਹਾ ਜ਼ਿਲ੍ਹਾ ਮੰਡੀ ਬੋਰਡ ਦਾ ਅਫੀਸਰ ਹੈ ਜਿਹੜਾ, ਉਹਨੂੰ ਕੀਤੀ ਸੀ। ਉਹਨਾਂ ਨੇ ਜਾਂਚ ਵੀ ਕੀਤੀ ਇਸ ਮਾਮਲੇ ਤੇ ਔਰ ਉਹਨਾਂ ਨੂੰ ਮੈਂ ਇੱਕ ਸਰਵੇ ਰਿਪੋਰਟ ਵੀ ਵੀ ਸਬਮਿਟ ਕੀਤੀ ਹੈ। ਉਹਨਾਂ ਨੇ ਮੈਨੂੰ ਬੁਲਾਇਆ ਸੀ, ਮੈਂ ਉਹ ਸਰਵੇ ਰਿਪੋਰਟ ਜਦੋਂ ਸਬਮਿਟ ਸਬਮਿਟ ਕੀਤੀ ਹੈ, ਉਹਨਾਂ 'ਚ ਮੈਂ ਦੱਸਿਆ ਵੀ ਕਿਹੜੇ ਕਿਹੜੇ ਦੁਕਾਨਦਾਰ ਕੋਲ ਨਜਾਇਜ਼ ਲਾਇਸੈਂਸ ਨੇ, ਕਿਉਂਕਿ ਕੁਝ ਜਿਹੜੇ ਆੜ੍ਹਤੀ ਨੇ ਉਹਨਾਂ ਕੋਲ ਇੱਕ ਦੁਕਾਨ ਤੇ ਪੰਜ ਪੰਜ ਲਾਇਸੈਂਸ ਨੇ ਹੈਂ, ਜਿਹੜੇ ਦੁਕਾਨਦਾਰ ਨੇ ਉਹਨਾਂ ਕੋਲ ਕਈਆਂ ਦੇ ਲਾਇਸੈਂਸ ਬਣੇ ਨਹੀਂ ਹੋਏ ਔਰ ਫੜਾਂ ਦੇ ਕਬਜ਼ੇ ਕਰੀ ਬੈਠੇ ਨੇ। ਇਹ ਲੋਕ ਨੇ ਜਿਹੜੇ ਇਹ ਨਜਾਇਜ਼ ਤਰੀਕੇ ਨਾਲ ਬੈਠੇ ਨੇ। ਦੇਖੋ, ਸਰਕਾਰ ਦਾ ਇਹ ਗਾਈਡਲਾਈਨਸ ਦੇ ਮੁਤਾਬਕ ਇੱਕ ਚੀਜ਼ ਨੂੰ ਸਟੋਰ ਕਰਨ ਲਈ ਵੀ ਉਹ ਲਾਇਸੈਂਸ ਦਿੰਦੇ ਨੇ ਆੜ੍ਹਤੀਆਂ ਨੂੰ। ਸਟੋਰ ਕਰਨ ਦਾ ਮਤਲਬ ਇਹ ਹੁੰਦਾ ਹੈ ਵੀ ਜਿਹੜੀ ਸਬਜ਼ੀ ਬਚ ਗਈ ਜਾਂ ਜਿਹੜਾ ਫਰੂਟ ਬਚ ਗਿਆ ਉਹਨੂੰ ਤੁਸੀਂ ਸਟੋਰ ਕਰ ਸਕਦੇ ਹੋ। ਇੱਥੇ ਤੁਸੀਂ ਮੰਡੀ 'ਚ ਜਾ ਕੇ ਦੇਖੋਗੇ ਤੁਸੀਂ ਉੱਥੇ ਕੇਲੇ ਦੇ ਗੋਦਾਮ ਨੇ, ਚਾਹੇ ਉਹ ਐਸਸੀਓ 'ਚ ਦੇਖ ਲਓ, ਚਾਹੇ ਤੁਸੀਂ ਬੂਥਾਂ 'ਚ ਦੇਖ ਲਓ। ਬੂਥਾਂ ਦੇ ਵਿੱਚ ਰਿਟੇਲ ਰਿਟੇਲ ਸਬਜ਼ੀ ਵੇਚਣੀ ਹੈ ਤੇ ਐਸਸੀਓ ਦੇ ਵਿੱਚ ਹੋਲਸੇਲ ਸਬਜ਼ੀ ਵੇਚਣੀ ਹੈ ਇਹਨਾਂ ਨੇ। ਪਰ ਦੋਨਾਂ ਜਗ੍ਹਾ ਤੇ ਇਹਨਾਂ ਨੇ ਕੇਲਿਆਂ ਦੇ ਸਟੋਰ ਬਣਾਤੇ। ਜਿਹੜੇ ਉਹ ਸਟੋਰ ਨੇ ਉਹ ਬਿਲਕੁਲ ਨਜਾਇਜ਼ ਨੇ, ਉਹਨੂੰ ਕੋਈ ਲਾਇਸੈਂਸ ਦੀ ਮਾਨਤਾ ਨਹੀਂ ਹੈ, ਸਰਕਾਰ ਕੋਈ ਮਾਨਤਾ ਨਹੀਂ ਦਿੰਦੀ ਔਰ ਖੁੱਲ੍ਹੇਆਮ ਚੱਲ ਰਹੇ ਨੇ। ਇਹਦੇ 'ਚ ਸਰਕਾਰ ਦਾ ਕਹਿ ਲਓ ਜਾਂ ਰਾਜਨੀਤਿਕ ਬੰਦਿਆਂ ਦਾ ਕਹਿ ਲਓ ਵੀ ਦਬਦਬਾ ਹੈ, ਜਿਹਦੇ ਕਾਰਨ ਇਹ ਚੀਜ਼ਾਂ ਚੱਲ ਰਹੀਆਂ ਨੇ, ਜਦ ਕਿ ਨਹੀਂ ਚੱਲਣੀਆਂ ਚਾਹੀਦੀਆਂ। ਇੱਕ ਮਾਮਲਾ ਮੈਂ ਹੋਰ ਉਜਾਗਰ ਕੀਤਾ ਸੀਗਾ ਜਿਹਦੇ ਵਿੱਚ ਵੀ ਇੱਥੇ ਇੱਕ ਅਦਰਕ ਦਾ ਜਿਹੜਾ ਦੁਕਾਨਦਾਰ ਹੈ, ਅਦਰਕ ਵੇਚਦਾ, ਜਿਹੜਾ ਅਦਰਕ ਦਾ ਹੋਲਸੇਲਰ ਹੈ, ਉਹਨੇ ਮੰਡੀ ਦੇ ਪਰਲੇ ਪਾਸੇ ਇੱਕ ਆਪਣਾ ਗੋਦਾਮ ਲੈ ਰੱਖਿਆ ਜਿਹਦੇ 'ਚ ਕੈਮੀਕਲ ਦੇ ਨਾਲ ਅਦਰਕ ਨੂੰ ਧੋਂਦਾ ਔਰ ਪਿਛਲੇ ਗੇਟ ਤੋਂ, ਮੰਡੀ ਦੇ ਪਿਛਲੇ ਗੇਟ ਤੋਂ ਅਦਰਕ ਨੂੰ ਲਿਆਂਦਾ, ਜਿਹਦੇ ਨਾਲ ਮੰਡੀ ਦਾ ਮੰਡੀ ਫੀਸ ਦਾ ਬਹੁਤ ਮਾਤਰਾ ਦੇ ਵਿੱਚ ਚੋਰੀ ਹੋ ਰਹੀ ਹੈ। ਇਹੀ ਨਹੀਂ, ਰਾਤ ਨੂੰ ਜਿਹੜੀਆਂ ਗੱਡੀਆਂ ਉਤਰਦੀਆਂ ਨੇ, ਕਿਉਂਕਿ ਕੰਡਾ ਇੱਥੇ ਹੈ ਨਹੀਂਗਾ, ਕੰਡਾ ਇੱਥੇ ਨਾ ਹੋਣ ਦੇ ਕਾਰਨ ਵੇਟ ਹੁੰਦਾ ਨਹੀਂਗਾ, ਵੇਟ ਦੇ ਮੁਤਾਬਕ ਇਹਨਾਂ ਨੇ ਉਹਨਾਂ ਤੋਂ ਮੰਡੀ ਫੀਸ ਲੈਣੀ ਆ। ਹੁਣ ਨਗ ਦੇ ਹਿਸਾਬ ਨਾਲ ਲੈ ਲੈਂਦੇ ਨੇ ਵੀ ਇੱਕ ਨਗ ਉੱਥੇ ਜਦੋਂ ਗੱਡੀ ਅੰਦਰ ਵੜ ਜਾਂਦੀ ਆ ਪਤਾ ਨਹੀਂ ਚੱਲਦਾ ਕਿੰਨੇ ਨਗ ਨੇ, ਕਿਉਂਕਿ ਇਹ ਰਲੇ ਮਿਲੇ ਜਿਹੜੀ ਸਰਕਾਰ ਚਲਾ ਰਹੇ ਨੇ, ਇਹ ਰਲੀ ਮਿਲੀ ਚਲਾ ਰਹੇ ਨੇ। ਜਿਹੜੇ ਸਟਾਫ ਦੇ ਬੰਦੇ ਨੇ ਉਹ ਵੀ ਨਾਲ ਇਨਵੋਲਵ ਨੇ ਇਹ ਚੀਜ਼ਾਂ ਦੇ।
ਤੁਹਾਡੇ ਕਹਿਣ ਦਾ ਮਤਲਬ ਜਿਹੜੇ ਜਿਹੜੇ ਮੰਡੀਕਰਨ ਬੋਰਡ ਦੇ ਅਧਿਕਾਰੀ ਸਾਰੇ ਨਾਲ ਮਿਲੇ ਹੋਏ ਨੇ ਤੁਹਾਡਾ?
ਦੇਖੋ, ਜੇ ਤੁਸੀਂ ਇਹ ਚੋਰੀ ਹੋ ਰਹੀ ਹੈ, ਇਹ ਚੋਰੀ ਤਾਂ ਦੋ ਮਿੰਟ 'ਚ ਰੁਕ ਸਕਦੀ ਹੈ। ਦੋ ਗੇਟ ਨੇ, ਤੀਜਾ ਪਿਛਲਾ ਪਾਸਾ ਹੈ, ਇਹ ਰੋਕ ਸਕਦੇ ਨੇ। ਜੇ ਨਹੀਂ ਰੁਕ ਰਹੀ, ਉਹਦੇ ਵਿੱਚ ਇਹਦੇ ਕਲੀਅਰ ਹੋ ਰਿਹਾ ਵੀ ਜਿਹੜਾ ਸਟਾਫ ਹੈ ਉਹ ਵੀ ਨਾਲ ਰਲਿਆ ਹੋਇਆ।
ਅੱਜ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਆਏ ਸੀ ਹਰਚੰਦ ਸਿੰਘ ਬਰਸਟ, ਅਸੀਂ ਉਹਨਾਂ ਨੂੰ ਇਹੀ ਸਵਾਲ ਕੀਤੇ, ਕਹਿੰਦੇ ਵੀ ਸਾਨੂੰ ਕੋਈ ਕੋਈ ਸ਼ਿਕਾਇਤ ਨਹੀਂ ਮਿਲੀ ਕਹਿੰਦੇ।
ਵੀਰ ਜੀ, ਮੈਂ ਤੁਹਾਨੂੰ ਦੱਸਿਆ, ਮੈਂ ਸ਼ਿਕਾਇਤ ਕੀਤੀ ਹੋਈ ਹੈ। ਸ਼ਿਕਾਇਤ ਦੇ ਵਿੱਚ ਡੀਐਮਓ ਸਾਹਿਬ ਜਾਂਚ ਅਫੀਸਰ ਨੇ, ਉਹਨਾਂ ਨੇ ਜਾਂਚ ਦੇ ਵਿੱਚ ਮੇਰੇ ਤੋਂ ਸਰਵੇ ਰਿਪੋਰਟ ਵੀ ਲੈ ਲਈ ਹੈ। ਮੈਂ ਸਰਵੇ ਕਰਕੇ ਦੱਸਿਆ ਵੀ ਕਿਹੜੀ ਕਿਹੜੀ ਦੁਕਾਨ ਦੇ ਵਿੱਚ ਲਾਇਸੈਂਸ ਹੈ ਹੈ ਔਰ ਕਿਹਦਾ ਕਿਹਦਾ ਲਾਇਸੈਂਸ ਨਜਾਇਜ਼ ਹੈ। ਇਹ ਸਾਰੀ ਚੀਜ਼ਾਂ ਮੈਂ ਉਹਨਾਂ ਨੂੰ ਦੇ ਚੁੱਕਿਆ ਪਹਿਲਾਂ ਹੀ।
ਤੁਹਾਡੇ ਤੁਹਾਡੇ ਕਹਿਣ ਨਾਲ ਕਿੰਨੇ ਆੜ੍ਹਤੀਆਂ ਦੇ ਲਾਇਸੈਂਸ ਨੇ ਤੇ ਕਿੰਨੇ ਗੁਣਾ ਨੇ ਅ, ਵ- ਲਾਇਸੈਂਸ ਵੱਧ ਨੇ?
ਆੜ੍ਹਤੀ ਕਰੀਬ ਉੱਥੇ ਮੇਰੇ ਹਿਸਾਬ ਨਾਲ ਪੰਜਾਹ ਆੜ੍ਹਤੀ ਨੇ ਤੇ ਪਚਾਸੀ ਕੁ ਲਾਇਸੈਂਸ ਇਸ਼ੂ ਹੋਏ ਹੋਏ ਨੇ।
ਜੀ? ਅੱਛਾ ਜੀ।
ਤੇ ਮੈਂ ਇੱਕ ਤੁਹਾਨੂੰ ਨਵੀਂ ਗੱਲ ਦੱਸੂੰਗਾ। ਕੱਲ੍ਹ ਮੈਨੂੰ ਇੱਕ ਟੈਲੀਫੋਨ ਆਇਆ ਸੀਗਾ, ਆੜ੍ਹਤੀਏ ਜਿੰਨੇ ਵੀ ਆੜ੍ਹਤੀ ਨੇ ਮੰਡੀ ਦੇ, ਉਹ ਕਿਸੇ ਮੀਟਿੰਗ 'ਚ ਮੀਟਿੰਗ ਕਰ ਰਹੇ ਸੀ। ਉੱਥੋਂ ਇੱਕ ਮੈਨੂੰ ਕਾਲ ਆਈ, ਕਾਲ ਵੀ ਥ੍ਰੈਟ ਕਰਨ ਵਾਲੀ ਕਾਲ ਸੀ। ਮੈਂ ਤੁਹਾਨੂੰ ਦੱਸੂੰਗਾ ਵੀ ਮੈਂ ਜਿਹੜੀ ਸ਼ਿਕਾਇਤ ਕੀਤੀ ਹੈ, ਉਹ ਮੈਨੂੰ ਕਹਿੰਦੇ ਵੀ ਜਿਹੜੀ ਤੁਸੀਂ ਸ਼ਿਕਾਇਤ ਕੀਤੀ ਹੈ ਵੀ ਉਹ ਉਹ ਸ਼ਿਕਾਇਤ ਜਿਹਦਾ ਤੁਸੀਂ ਲਾਇਸੈਂਸ ਕੈਂਸਲ ਕਰਾਉਣਾ ਕਰਾ ਲਓ, ਹੈਂ ਵੀ ਤੁਸੀਂ ਸ਼ਿਕਾਇਤ ਜਿਹੜੀ ਕੀਤੀ ਹੈ ਕਿਹੜੇ ਬੰਦੇ ਦੇ ਨਾਂ ਤੇ ਕੀਤੀ ਹੈ? ਮੈਂ ਉਹਨਾਂ ਨੂੰ ਦੱਸਿਆ ਵੀ ਮੈਂ ਕਿਸੇ ਬੰਦੇ ਦੇ ਨਾਂ ਤੇ ਨਹੀਂ ਕੀਤੀ, ਮੈਂ ਪੂਰੀ ਮੰਡੀ ਦੀ ਸ਼ਿਕਾਇਤ ਕੀਤੀ ਹੈ। ਕਹਿੰਦੇ ਇਹਦੇ ਨਾਲ ਢਾਈ ਸੌ ਬੰਦਾ ਸਫ਼ਰ ਕਰੂਗਾ। ਮੈਂ ਉਹਨਾਂ ਨੂੰ ਇਹ ਵੀ ਦੱਸਿਆ ਵੀ ਢਾਈ ਸੌ ਨਹੀਂ, ਪੰਜ ਸੌ ਬੰਦਾ ਰੋਜ਼ਗਾਰ ਕਰਦਾ ਉੱਥੇ ਮੰਡੀ ਦੇ ਵਿੱਚ। ਇਹ ਪੰਜ ਸੌ ਬੰਦਿਆਂ ਦੇ ਖਿਲਾਫ ਸ਼ਿਕਾਇਤ ਹੈ ਮੇਰੀ। ਉਹ ਚਾਹੇ ਬੂਥ ਮਾਲਕ ਹੋਣ, ਚਾਹੇ ਐਸਸੀਓ ਮਾਲਕ ਹੋਣ, ਚਾਹੇ ਖੜੇ ਹੋ ਕੇ ਕਿਤੇ ਰੇਹੜੀ ਲਗਾਉਂਦੇ ਹੋਣ, ਸਭ ਦੇ ਖਿਲਾਫ ਮੇਰੀ ਸ਼ਿਕਾਇਤ ਹੈ, ਕਿਉਂਕਿ ਆਮ ਪਬਲਿਕ ਨੂੰ ਪੈਦਲ ਚੱਲਣਾ ਮੁਸ਼ਕਿਲ ਹੋ ਗਿਆ। ਮੈਂ ਇੱਕ ਸਮਾਜ ਸੇਵੀ ਹਾਂ, ਮੈਨੂੰ ਸਮਾਜ ਦੇ ਵਿੱਚ ਕੋਈ ਬੁਰਾਈ ਨਜ਼ਰ ਆਊਗੀ ਤਾਂ ਮੈਂ ਉਹਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕਰੂੰਗਾ। ਉਹ ਮੈਨੂੰ ਮਿਲਣ ਨੂੰ ਕਹਿ ਰਹੇ ਸੀ, ਮੈਂ ਉਹਨਾਂ ਨੂੰ ਕਿਹਾ ਵੀ ਮੈਂ ਤੁਹਾਨੂੰ ਕਿਉਂ ਮਿਲਣਾ, ਕਿਉਂਕਿ ਮੇਰੀ ਸ਼ਿਕਾਇਤ ਡੀਐਮਓ ਕੋਲ ਚੱਲ ਰਹੀ ਹੈ ਔਰ ਡੀਐਮਓ ਜਾਂਚ ਅਫੀਸਰ ਹੈ। ਮੈਂ ਡੀਐਮਓ ਨੂੰ ਜਿਹੜੀ ਵੀ ਗੱਲ ਕਰੂੰਗਾ, ਮੈਂ ਡੀਐਮਓ ਦੇ ਨਾਲ ਕਰੂੰਗਾ, ਮੈਨੂੰ ਤੁਹਾਡੇ ਨਾਲ ਮੈਨੂੰ ਕੋਈ ਸਰੋਕਾਰ ਨਹੀਂਗਾ। ਮੇਰੀ ਸ਼ਿਕਾਇਤ ਹੈ, ਉਹ ਸ਼ਿਕਾਇਤ ਤੇ ਕਾਰਵਾਈ ਕਰਨਾ ਡੀਐਮਓ ਦਾ ਕੰਮ ਹੈ।
ਮਾਰਕੀਟ ਪੇਜ
ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਦੱਸਣਾ ਚਾਹੂੰਗਾ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨੇ ਕਿਹਾ ਸੀਗਾ ਵੀ ਜਦੋਂ ਵੀ ਅਸੀਂ ਸਰਕਾਰ ਦੇ ਵਿੱਚ ਆਵਾਂਗੇ ਤਾਂ ਹਰ ਰੇਹੜੀ ਤੋਂ ਵੀਹ ਰੁਪਏ ਵਸੂਲਿਆ ਕਰਾਂਗੇ ਮੇਨਟੇਨੈਂਸ ਦੇ ਨਾਮ ਤੇ। ਠੀਕ ਹੈ, ਮੇਨਟੇਨੈਂਸ ਐਕਟ ਦੋ ਹਜ਼ਾਰ ਚੌਦਾਂ ਜਿਹੜਾ ਹੈਗਾ ਵੈਂਡਰ ਐਕਟ, ਉਹਦੇ ਵਿੱਚ ਮੇਨਟੇਨੈਂਸ ਦੇ ਨਾਂ ਤੇ ਚਾਰਜਿੰਗ ਲੈ ਸਕਦੇ ਨੇ, ਪਰ ਮੰਡੀ ਬੋਰਡ ਨੇ ਆਪਣਾ ਹੀ ਨੋਟੀਫਿਕੇਸ਼ਨ ਕਰਕੇ ਆਪਣੇ ਤਰੀਕੇ ਦੇ ਨਾਲ ਇਹਨਾਂ ਨੇ ਰੇਹੜੀ ਵਾਲਿਆਂ ਤੋਂ ਵਸੂਲ ਕਰ ਰਹੇ ਨੇ ਔਰ ਦਿੱਤਾ ਅਧਿਕਾਰ ਇਹਨਾਂ ਨੂੰ ਘੱਟਦਾ ਤੇ ਠੇਕੇਦਾਰ ਪਰ ਰੇਹੜੀ ਤੇ ਪਰ ਦੁਕਾਨਦਾਰ ਤੋਂ ਸੌ ਰੁਪਇਆ ਲੈ ਰਿਹਾ। ਉਹ ਰਲੀ ਮਿਲੀ ਸਰਕਾਰ ਚਲਾ ਰਿਹਾ। ਦੋ ਛਾਬੇ ਫਾਲਤੂ ਦੁਕਾਨਦਾਰ ਨੂੰ ਲਵਾ ਕੇ ਉਹਨਾਂ ਤੋਂ ਇੱਕ ਸੌ ਵੀਹ ਰੁਪਏ ਲੈ ਲੈਂਦਾ। ਪਿਛਲੇ ਹਫਤੇ ਸੈਕਟਰੀ ਸਾਹਿਬ ਨੇ ਮੌਕੇ ਤੇ ਇਹ ਚੀਜ਼ਾਂ ਨੋਟ ਕੀਤੀਆਂ ਔਰ ਦੁਕਾਨਦਾਰਾਂ ਨੂੰ ਜਾ ਕੇ ਪੰਜ ਪੰਜ ਸੌ ਰੁਪਈਆ ਫਾਈਨ ਵੀ ਕੀਤਾ। ਪਰ ਉਹਦੇ ਵਿੱਚ ਮੈਂ ਇੱਕ ਚੀਜ਼ ਦੇਖੀ, ਜਿਹੜਾ ਪੰਜ ਸੌ ਰੁਪਈਆ ਜੁਰਮਾਨਾ ਕੀਤਾ, ਉਹ ਜੁਰਮਾਨਾ ਸੈਕਟਰੀ ਸਾਹਿਬ ਨੇ ਠੇਕੇਦਾਰ ਨੂੰ ਦਵਾਇਆ, ਜਦ ਕਿ ਉਹ ਸਰਕਾਰ ਦੇ ਖਾਤੇ ਵਿੱਚ ਜਾਣਾ ਚਾਹੀਦਾ।
ਪਿੱਛੇ ਜੇ ਸਬਜ਼ੀ ਮੰਡੀ
ਇਹ ਵੀ ਗਲਤ ਸੀਗਾ। ਇਸ ਲਈ ਮੈਂ ਸੈਕਟਰੀ ਸਾਹਿਬ ਨੂੰ ਮਿਲਣਾ ਚਾਹਿਆ ਸੀਗਾ, ਉਸ ਤੋਂ ਬਾਅਦ ਮੈਨੂੰ ਸੈਕਟਰੀ ਸਾਹਿਬ ਨਾਲ ਮੇਰੀ ਮੁਲਾਕਾਤ ਨਹੀਂ ਹੋ ਚੁੱਕੀ।
ਪਿੱਛੇ ਜੇ ਠੇਕੇਦਾਰ ਦੇ ਖਿਲਾਫ ਹੜਤਾਲ ਵੀ ਹੋਈ ਸੀ, ਪ੍ਰਦਰਸ਼ਨ ਵੀ ਕੀਤਾ ਸੀਗਾ।
ਰੇਹੜੀ ਅ, ਰੇਹੜੀ ਫੜੀ ਯੂਨੀਅਨ ਵਾਲਿਆਂ ਦੇ ਉੱਤੇ।
ਜਿਹੜਾ ਠੇਕੇਦਾਰ ਦੇ ਖਿਲਾਫ ਰੇਹੜੀ ਫੜੀ ਯੂਨੀਅਨ ਵਾਲਿਆਂ ਨੇ ਪ੍ਰਦਰਸ਼ਨ ਕੀਤਾ ਸੀ, ਉਹ ਇਸ ਲਈ ਕੀਤਾ ਗਿਆ ਸੀਗਾ ਵੀ ਠੇਕੇਦਾਰ ਇੱਕ ਰੇਹੜੀ ਤੋਂ ਦੋ ਸੌ ਤੋਂ ਪੰਜ ਸੌ ਰੁਪਏ ਦੀ ਡਿਮਾਂਡ ਕਰ ਰਿਹਾ ਸੀਗਾ। ਹੁਣ ਉਹਦੇ ਨਾਲ ਪਰ ਪਰ ਰੇਹੜੀ ਪਰ ਪਰ ਰੇਹੜੀ ਸੱਠ ਰੁਪਏ ਦੀ ਸੈਟਿੰਗ ਹੋਈ ਹੈ ਇਹਨਾਂ ਦੀ, ਜਦ ਕਿ ਮੇਰੇ ਹਿਸਾਬ ਨਾਲ ਉਹ ਗਲਤ ਹੈ। ਪਰ ਗਰੀਬ ਲੋਕ ਕਰਨ ਕੀ, ਕਿਉਂਕਿ ਠੇਕੇਦਾਰੀ ਸਿਸਟਮ ਦੇ ਵਿੱਚ ਗਰੀਬ ਨੂੰ ਮਾਰਿਆ ਜਾ ਰਿਹਾ। ਜਦ ਕਿ ਸਰਕਾਰ ਨੇ ਵੀਹ ਰੁਪਏ ਦੇ ਵੀਹ ਰੁਪਏ ਕਿਹਾ ਸੀਗਾ ਵੀ ਅਸੀਂ ਲਵਾਂਗੇ, ਪਰ ਹੁਣ ਇਹ ਸਮਝ ਲਓ ਵੀ ਗਰੀਬਾਂ ਨੂੰ ਲੁੱਟਿਆ ਜਾ ਰਿਹਾ। ਜਿਹੜੇ ਵੋਟਰ ਇਹਨਾਂ ਦੇ ਖੁਦ ਦੇ ਵੋਟਰ ਨੇ ਆਮ ਆਦਮੀ ਪਾਰਟੀ ਦੇ, ਅੱਜ ਉਹ ਉਹ ਵੀ ਪਿਸ ਰਹੇ ਨੇ, ਚਾਹੇ ਦੂਜੀਆਂ ਪਾਰਟੀਆਂ ਦੇ ਲੋਕ ਆ ਉਹ ਵੀ ਪਿਸ ਰਹੇ ਨੇ।
ਅੱਜ ਅਸੀਂ ਸ਼ਹੀਦ ਭਗਤ ਸਿੰਘ ਹਰਿਆਵਲ ਲਹਿਰ ਦੀ ਸ਼ੁਰੂਆਤ ਕੀਤੀ ਹੈ Khanna ਤੋਂ। ਕੱਲ੍ਹ ਅਸੀਂ ਗੋਬਿੰਦਗੜ੍ਹ ਬੂਟੇ ਲਾ ਕੇ ਆਏ ਹਾਂ, ਅੱਜ Khanna 'ਚ। ਇੱਥੇ ਦੇ ਸੈਕਟਰੀ ਸਾਹਿਬ ਨੇ ਮੈਨੂੰ ਦੱਸਿਆ ਕਿ ਇੱਕੀ ਸੌ ਬੂਟਾ ਅਸੀਂ ਲਗਾ ਰਹੇ ਹਾਂ ਇੱਥੇ। ਤੋਂ ਇਸੇ ਤਰ੍ਹਾਂ ਪੂਰੇ ਪੰਜਾਬ 'ਚ ਮੈਂ ਸਾਰੇ ਪੰਜਾਬ ਦੇ ਜਿੰਨੇ ਮੰਡੀ ਬੋਰਡ ਦੇ ਸੈਕਟਰੀ ਸਾਹਿਬਾਨਾਂ ਨੇ ਬੇਨਤੀ ਕੀਤੀ ਹੈ ਕਿ ਘੱਟੋ ਘੱਟ ਹਰ ਮਾਰਕੀਟ ਕਮੇਟੀ 'ਚ ਪੰਜ ਸੌ ਬੂਟਾ ਜ਼ਰੂਰ ਲਗਾਇਆ ਜਾਵੇ। ਔਰ ਇਸੇ ਤਰ੍ਹਾਂ ਸਾਡੇ ਆੜ੍ਹਤੀ ਭਰਾ ਰੋਸ਼ਾ ਜੀ ਇੱਥੇ ਹਰਵੰਸ ਸਿੰਘ ਜੀ ਹੈਗੇ ਤੇ ਇਸ ਅਨਾਜ ਮੰਡੀ ਦੇ ਪ੍ਰਧਾਨ ਨੇ ਤੇ ਸਬਜ਼ੀ ਮੰਡੀ ਦੇ ਪ੍ਰਧਾਨ ਜੀ ਵੀ ਤੇ ਪੂਰੀ ਟੀਮ ਇੱਥੇ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਬੂਟੇ ਲਾਈਏ, ਪੰਜ ਪੰਜ ਬੂਟੇ ਹਰ ਆੜ੍ਹਤੀ ਭਰਾ, ਹਰ ਮੰਡੀ ਬੋਰਡ ਦਾ ਮੁਲਾਜ਼ਮ ਤੇ ਮਜ਼ਦੂਰ ਭਰਾ ਜ਼ਰੂਰ ਲਾਵੇ, ਕਿਉਂਕਿ ਜਿਸ ਤਰ੍ਹਾਂ ਧਰਤੀ ਦਾ ਵਾਤਾਵਰਨ ਖਰਾਬ ਹੋ ਰਿਹਾ, ਉਹਦੀ ਸੰਭਾਲ ਵਾਸਤੇ ਮਨੁੱਖਤਾ ਨੂੰ ਆਕਸੀਜਨ ਦੀ ਲੋੜ ਹੈ। ਬਿਨਾਂ ਬੂਟਿਆਂ ਤੋਂ, ਬਿਨਾਂ ਦਰਖਤਾਂ ਤੋਂ ਆਕਸੀਜਨ ਨਹੀਂ ਮਿਲ ਸਕਦੀ। ਇਸ ਲਈ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗਿਣਤੀ 'ਚ ਬੂਟੇ ਜ਼ਰੂਰ ਲਾਓ।
ਸਰ, ਇੰਨੀ ਵੱਡੀ ਮੰਡੀ ਹੈ ਤੇ ਇੱਕ ਵੀ ਇੱਥੇ ਪਾਣੀ ਪੀਣ ਨੂੰ ਇੱਕ ਵੀ ਟੂਟੀ ਨਹੀਂ ਲੱਗੀ ਹੋਈ।
ਜਿੱਥੇ ਕੋਈ ਕਮੀ ਹੈ ਉਹਨੂੰ ਅਸੀਂ ਦੂਰ ਕਰਾਂਗੇ।
ਇੱਕ ਜਿਹੜਾ ਠੇਕੇਦਾਰ ਹੈ, ਉਹ ਜੋ ਤੁਹਾਡੀ ਸਰਕਾ- ਸਰਕਾਰ ਵੀ ਆਊਗੀ ਵੀਹ ਰੁਪਏ ਲਵਾਂਗੇ ਤੇ ਉਹ ਸੌ ਰੁਪਏ ਪਰਚੀ ਲੈ ਰਿਹਾ ਤੇ ਕੋਈ ਵੀ ਬੋਰਡ ਨਹੀਂ ਉਹਨੇ ਲਾਇਆ ਹੋਇਆ।
ਸਾਨੂੰ ਤਾਂ ਕੋਈ ਇਸ ਤਰ੍ਹਾਂ ਦੀ ਕੰਪਲੇਂਟ ਮਿਲੀ ਨਹੀਂ।
ਹਾਂਜੀ।
ਸਾਡੇ ਸੈਕਟਰੀ ਸਾਹਿਬ ਇੱਥੇ ਖੜ੍ਹੇ ਨੇ, ਤੁਸੀਂ ਕਦੇ ਕੰਪਲੇਂਟ ਕਿਸੇ ਦੀ ਹੈ ਦੱਸੋ, ਅਸੀਂ ਉਹਨੂੰ ਹੱਲ ਕਰਾਂਗੇ।
ਤੇ ਇੱਕ ਸਾਰੇ ਆਹ ਜਿੰਨੀਆਂ ਦੁਕਾਨਾਂ ਨੇ ਬਾਹਰ ਐਡੇ ਐਡੇ ਸ਼ੈੱਡ ਲਾ ਕੇ ਬਾਹਰ ਨਜਾਇਜ਼ ਕਬਜ਼ੇ ਕੀਤੇ ਹੋਏ।
ਦੇਖੋ, ਗੱਲ ਇਹ ਹੈ, ਗਰੀਬ ਮਜ਼ਦੂਰ ਜਿਹੜੇ ਹੈਗੇ ਉਹ ਆਪਣਾ ਢਿੱਡ ਪਾਲਦੇ ਨੇ। ਜੇ ਮਾੜੀ ਮੋਟੀ ਕਿਤੇ ਉਹਨਾਂ ਨੇ ਇੱਧਰ ਉੱਧਰ ਲਾ ਲਈ ਨਾ, ਕੋਈ ਉਹਦੇ ਨਾਲ ਫਰਕ ਨਹੀਂ ਪੈਂਦਾ। ਬਾਕੀ ਇਨ ਜਨਰਲ ਕਿਸੇ ਨੂੰ ਕੋਈ, ਮੇਰੀ ਬੇਨਤੀ ਸੁਣੋ, ਕਿਸੇ ਨੂੰ ਇਨ ਜਨਰਲ ਕੋਈ ਪ੍ਰੋਬਲਮ ਹੈ, ਸਾਡਾ ਇੱਕ ਤੰਤਰ ਬਣਿਆ ਵਾ, ਸਾਡੇ ਸੈਕਟਰੀ ਸਾਹਿਬ ਨੇ, ਸਾਡੇ ਡਿਪਟੀ ਡੀਐਮਓ ਨੇ, ਡੀਐਮਓ ਨੇ, ਉਹਨਾਂ ਨੂੰ ਕੰਪਲੇਂਟ ਕਰੋ, ਸਾਨੂੰ ਕੰਪਲੇਂਟ ਦਿਓ।
ਨਹੀਂ, ਦੁਕਾਨਦਾਰ ਨੇ ਜਿਹੜੇ ਪੱਕੇ।
ਵੇਗ ਦੇ ਵਿੱਚ ਆਪਾਂ ਕਹਿ ਦੇਣਾ ਜੀ ਆਹ ਹੋ ਰਿਹਾ, ਉਹ ਰਿਹਾ, ਉਹ ਜੈਨੂਅਨ ਨਹੀਂ। ਤੁਸੀਂ ਮੈਨੂੰ ਦੱਸੋ, ਸਪੈਸੀਫਾਈ ਕਰੋ ਵੀ ਆਹ ਕੰਪਲੇਂਟ ਹੈ ਕਿਸੇ ਦੀ, ਹੁਣੇ ਹੱਲ ਕਰਕੇ ਜਾਵਾਂਗੇ।
ਸਰ, ਜਿਹੜੇ ਇੱਥੇ ਜਿੰਨੇ ਆੜ੍ਹਤੀਆਂ ਨੇ ਲਾਇਸੈਂਸ ਦਿੱਤੇ ਨੇ, ਉਸ ਤੋਂ ਤਿੱਗਣੇ ਕਬਜ਼ੇ ਕਰੀ ਬੈਠੇ ਨੇ, ਨਜਾਇਜ਼ ਚੱਲ ਰਿਹਾ।
ਬਈ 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 ਇਹ ਇਹ ਆਪਾਂ ਵੇਗ ਗੱਲਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਜਿਹੜੀ ਆ ਮੀਡੀਆ ਦੀ ਹਾਈਪ ਬਣਾਉਣ ਵਾਸਤੇ ਗੱਲਾਂ ਪੈਦਾ ਕਰਨ ਦਾ ਕੋਈ ਫਾਇਦਾ ਨਹੀਂ।
ਇਹ ਇਸ ਸੰਬੰਧੀ ਤੁਸੀਂ ਜਾਂਚ ਕੀਤੀ?
ਮੈਨੂੰ ਸਪੈਸੀਫਾਈ ਕਰੋ ਵੀ।
ਨਹੀਂ, ਇੱਥੇ ਰੋਜ਼ ਦੀਆਂ ਗੱਲਾਂ ਨੇ ਸਰ।
ਨਹੀਂ ਨਹੀਂ, ਰੋਜ਼ ਦੀਆਂ ਗੱਲਾਂ ਨਹੀਂ, ਤੁਸੀਂ ਮੈਨੂੰ ਸਪੈਸੀਫਾਈ ਕਰੋ ਤੇ ਕੰਪਲੇਂਟ ਦਿਓ, ਉਹਦੇ ਤੇ ਹੱਲ ਕਰਾਂਗੇ।
ਠੀਕ ਹੈ।
ਜਿਹੜੀ ਸਬਜ਼ੀ ਬ- ਬਾਹਰੋਂ ਆਉਂਦੀ ਹੈ, ਫਰੂਟ ਬਾਹਰੋਂ ਆਉਂਦਾ ਤੇ ਉਹ ਜੀ ਮਾਰਕੀਟ ਜਿਹੜੀ ਸਰਕਾਰ ਨੂੰ ਚੁਣਨ ਲੱਗ ਲੱਗ ਰਿਹਾ, ਉਸ ਸੰਬੰਧੀ ਤੁਸੀਂ?
ਬਈ ਹੁਣ ਮੈਂ ਤੁਸੀਂ ਉਹੀ ਗੱਲਾਂ, ਤੁਸੀਂ ਲਿਵਿੰਗ ਇੰਡੀਆ ਵਾਲੇ ਤੇ ਪੀਟੀਸੀ ਵਾਲੇ ਇਹੀ ਕੰਮ ਤੇ ਹੋ।
ਉਹੀ ਹੈ। ਨਹੀਂ।
ਤੁਸੀਂ ਪੋਜ਼ਿਟਿਵ ਗੱਲ ਕਰੋ, ਜਿੱਥੇ ਕੋਈ ਕੰਪਲੇਂਟ ਆ ਤਾਂ ਉਹ ਅਸੀਂ ਤਾਂ ਮੈਂ ਤਾਂ ਕਹਿ ਰਿਹਾ ਉਹਨੂੰ ਹੱਲ ਕਰਾਂਗੇ। ਐਵੇਂ ਸੈਂਸੇਸ਼ਨਲ ਨਿਊਜ਼ ਪੈਦਾ ਕਰਨ ਵਾਸਤੇ ਕੋਈ ਪੱਤਰਕਾਰਤਾ ਨਹੀਂ ਇਹ ਮੈਂ ਗਿਣਦਾ। ਕੋਈ ਸਪੈਸੀਫਾਈ ਕਰੋ ਵੀ ਆਹ ਕਮੀ ਅਸੀਂ ਉਹਨੂੰ ਦੂਰ ਕਰਾਂਗੇ।
ਤੁਰੰਤ ਹੱਲ ਕਰਾਂਗੇ। ਜਿਹੜਾ ਇੱਕ ਚੰਗਾ ਕੰਮ ਮੰਡੀ ਬੋਰਡ ਦੇ ਮੁਲਾਜ਼ਮ ਤੇ ਆੜ੍ਹਤੀ ਭਰਾ ਕਰ ਰਹੇ ਨੇ, ਕਿਸਾਨਾਂ ਕਿਸਾਨ ਭਰਾ ਕਰ ਰਹੇ ਨੇ ਪੂਰੇ ਪੰਜਾਬ 'ਚ। ਅਸੀਂ ਪਿਛਲੇ ਸਾਲ ਤੇਤੀ ਹਜ਼ਾਰ ਬੂਟਾ ਫ੍ਰੀ ਆਫ ਕਾਸਟ ਲਾਇਆ, ਅੱਜ ਫੇਰ ਅਸੀਂ ਪੈਂਤੀ ਹਜ਼ਾਰ ਬੂਟੇ ਦੀ ਸ਼ੁਰੂਆਤ ਕੀਤੀ ਹੈ। ਤੁਸੀਂ ਇਹਦੇ ਬਾਰੇ ਦੱਸੋ, ਜੇ ਤੁਹਾਡੀ ਕੋਈ ਕੰਪਲੇਂਟ ਹੈ ਕਿਸੇ ਦੀ ਵੀ ਕਿਸੇ ਲੈਵਲ ਤੇ, ਸਾਡਾ ਇੱਕ ਤੰਤਰ ਹੈ, ਸਾਨੂੰ ਦਿਓ, ਅਸੀਂ ਉਹਦਾ ਤੁਰੰਤ ਹੱਲ ਕਰਾਂਗੇ। ਜੇ ਹੁਣੇ ਕੰਪਲੇਂਟ ਹੈ ਮੈਨੂੰ ਹੁਣੇ ਦਿਓ, ਹੁਣੇ ਹੱਲ ਕਰਕੇ ਜਾਊਂਗਾ।
ਸੈਕਟਰੀ ਸਾਹਿਬ ਬੈਠੇ ਨੇ ਕੋਲ।